ਇਹਦਾ ਕੀ ਮਤਲਬ ਹੋਇਆ? ਧੱਕੇ ਮਾਰਨਾ ਕੀ ਮਤਲਬ ਹੋਇਆ?
ਕੋਈ ਨਾ ਬਾਪੂ ਜੀ, ਆ ਜਾਓ, ਬਾਪੂ ਜੀ, ਆ ਜਾਓ।
ਚਲੋ ਧਰਨੇ, ਚਲੋ ਸਾਰੇ। ਚਲੋ, ਚਲੋ।
ਸ਼ਾਂਤਮਈ ਤਰੀਕੇ ਨਾਲ ਪਹਿਲਾਂ ਵੀ ਧਰਨਾ ਹਮੇਸ਼ਾ ਜਦੋਂ ਵੀ ਡੀਸੀ ਦਾ ਸ਼ਾਂਤਮਈ ਤਰੀਕੇ ਨਾਲ। ਕਿੰਨੀ ਧੱਕੇਸ਼ਾਹੀ। ਅਵਤਾਰ, ਪਿੱਛੇ ਰਹਿ ਯਾਰ, ਪਿੱਛੇ ਰਹਿ।
ਸ਼ਿਵਾ, ਪਿੱਛੇ ਜਾ।
ਪਿੱਛੇ ਰਹੋ, ਇੱਕ ਕਦਮ ਹੀ ਆਇਆ ਹੋਣਾ, ਭੱਜਿਆ ਨਹੀਂ ਜਾਣਾ ਕੰਮ, ਪਿੱਛੇ ਰਹੋ।
ਸ਼ਿਵਾ।
ਲੰਘ ਗਿਆ ਜੌਂਡੀ ਯਾਰ।
ਜੌਂਡੇ ਯਾਰ।
ਇੱਧਰ ਦੇ, ਇੱਧਰ ਦੀ ਹੋ ਜਾਓ, ਇੱਧਰ ਦੀ, ਇੱਧਰ ਦੀ।
ਓਏ ਅੱਗੇ ਆ ਜਾ। ਆ ਜਾ, ਆ ਜਾ, ਆਪਣੇ ਵਾਲੇ ਆ ਜਾ। ਓਏ ਆਪਣੇ ਵਾਲੇ ਗਾਂਹ ਵਧੋ, ਇੱਧਰ ਆਓ।
ਅੰਦਰ ਹੋ ਜਾ, ਅੰਦਰ, ਅੰਦਰ।
ਆਵੇ ਚੜਾਉਣ ਨਹੀਂ ਲੱਗਿਆ।
ਲੰਘ ਚਲੋ, ਲੰਘ ਚਲੋ, ਲੰਘ ਚਲੋ, ਲੰਘ ਚਲੋ, ਲੰਘ ਚਲੋ। ਕਿਸਾਨ ਯੂਨੀਅਨ।
ਤੁਹਾਡੇ ਵਰਗਾ ਚੜੇ ਖਾ, ਇਹਨੂੰ ਕਦੋਂ ਚੜਾਈ ਜਾਂਦੇ ਤੁਸੀਂ ਚੜੋ।
ਬਾਬਾ ਲੰਘ ਜਾ ਮਗਰ ਯਾਰ। ਜਾਓ, ਜਾਓ। ਹੋ ਜਾ ਪਿੱਛੇ ਬਾਬਾ, ਇੱਧਰ ਟੱਪ ਜਾ, ਇੱਧਰ ਪਾਸੇ ਜਾਵੜਾ।
ਆ ਪਿੱਛੇ ਨਹੀਂ ਮੁੜਨਾ, ਇੱਥੇ ਓਏ ਅੱਗੇ ਨੂੰ ਬਾਅਦ ਚਲੋ, ਪਰੇ ਨੂੰ ਬਾਅਦ ਚਲੋ, ਪਰੇ ਨੂੰ ਇੱਧਰ ਨੂੰ ਹੋ ਜਾਓ।
ਜੀ, ਅਸੀਂ ਇਸ ਟਾਈਮ ਡੀਸੀ ਕੰਪਲੈਕਸ ਦੇ ਅੰਦਰ ਖੜੇ ਹੋਏ ਹਾਂ ਔਰ ਅਸੀਂ 14 ਫਰਵਰੀ ਨੂੰ ਇੱਥੇ ਡੀਸੀ ਸਾਹਿਬ ਮੋਗਾ ਔਰ ਐਸਐਸਪੀ ਮੋਗਾ ਨੂੰ ਆਪਦਾ ਮੰਗ ਪੱਤਰ ਦੇ ਕੇ ਗਏ ਆ। ਉਹਦੇ ਤੇ ਸਾਡੀਆਂ ਜੋ ਜ਼ਿਲ੍ਹੇ ਦੇ ਨਾਲ ਸੰਬੰਧਿਤ ਮੰਗਾਂ ਸੀਗੀਆਂ, ਜਿਵੇਂ ਕਿ ਪਰਾਲੀ ਦੇ ਪਰਚੇ ਰੱਦ ਕਰਾਉਣੇ ਔਰ ਸਾਡੇ ਜਿੱਥੇ ਧਰਨੇ ਲੱਗੇ, ਜਿੱਥੇ ਪੁਲਿਸ ਨੇ ਨਜਾਇਜ਼ ਪਰਚੇ ਰੱਦ ਕੀਤੇ ਆ ਔਰ ਬਿਜਲੀ ਬੋਰਡ ਨੇ ਕੀਤੇ ਆ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਤੇ ਸ਼ੰਭੂ ਮੋਰਚੇ ਤੇ ਸਾਡਾ ਸ਼ਹੀਦ ਹੋਇਆ ਬਲਵਿੰਦਰ ਸਿੰਘ ਤੇ ਇੱਕ ਜਰਨੈਲ ਸਿੰਘ ਸਦਰਕੋਟ ਵਾਲਾ, ਉਹਦੇ ਮੁਆਵਜ਼ੇ ਲੈਣ ਵਾਸਤੇ, ਉਹਦੇ ਪਰਿਵਾਰ ਨੂੰ ਨੌਕਰੀ ਦਿਵਾਉਣ ਵਾਸਤੇ, ਸਮੁੱਚਾ ਕਰਜ਼ਾ ਮਾਫ ਕਰਾਉਣ ਵਾਸਤੇ ਅਸੀਂ ਇਹ 5 ਤਰੀਕ ਦਾ ਅਲਟੀਮੇਟ ਦਿੱਤਾ ਹੋਇਆ ਸੀਗਾ ਵੀ ਅਸੀਂ ਜੇ ਤੁਸੀਂ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰੋਗੇ, ਅਸੀਂ ਫਿਰ ਉੱਥੇ ਧਰਨਾ ਪ੍ਰਦਰਸ਼ਨ ਕਰਾਂਗੇ। ਉਸ ਧਰਨੇ ਪ੍ਰਦਰਸ਼ਨ ਨੂੰ ਲੈ ਕੇ ਅਸੀਂ ਅੰਦਰ ਬੈਠੇ ਹਾਂ ਔਰ ਇਹ ਜਿਹੜੀ ਪ੍ਰਸ਼ਾਸਨ ਹੈ ਇੱਥੋਂ ਦਾ ਮੋਗੇ ਦਾ, ਬਹੁਤ ਨਲਾਇਕੀ ਵਿਖਾਈ ਹੋਈ ਇਹਨਾਂ ਨੇ ਆਪਦੀ। ਇਹਨਾਂ ਨੇ ਕਿਸਾਨਾਂ ਦੇ ਉੱਤੇ ਬਹੁਤ ਧੱਕਾ ਮੁੱਕੀ, ਬਜ਼ੁਰਗਾਂ ਦੇ ਔਰ ਮੋਬਾਈਲ ਵੀ ਖੋਹੇ ਆ ਕਈਆਂ ਦੇ ਇਹਨਾਂ ਨੇ, ਪ੍ਰਸ਼ਾਸਨ ਨੇ। ਉਹ ਵੀ ਅਸੀਂ ਹੁਣ ਆਪਦੀ ਪੂਰਤੀ ਕਰਦੇ ਹਾਂ ਔਰ ਲਾਠੀ ਚਾਰਜ ਵੀ ਕੀਤਾ ਹੋਇਆ ਵਾ, ਜਿਹੜਾ ਕਿ ਬਿਲਕੁਲ ਨਜਾਇਜ਼ ਆ, ਕਿਉਂਕਿ ਇਹ ਜਿਹੜਾ ਪ੍ਰਸ਼ਾਸਨ ਆ, ਇਹ ਜਨਤਾ ਦੀ ਰਖਵਾਲੀ ਵਾਸਤੇ ਹੁੰਦਾ ਵਾ, ਜਨਤਾ ਦੀ ਇਹ ਸਹੂਲਤ ਵਾਸਤੇ ਹੁੰਦਾ ਵਾ, ਹਿਫਾਜ਼ਤ ਵਾਸਤੇ ਹੁੰਦਾ ਵਾ। ਉਲਟਾ ਇਹ ਪ੍ਰਸ਼ਾਸਨ ਆ, ਇਹ ਕਿਸਾਨਾਂ ਦੇ ਲਾਠੀ ਚਾਰਜ ਕਰ ਰਿਹਾ ਔਰ ਦਬਕੇ ਮਾਰ ਰਿਹਾ, ਧੱਕਾ ਮੁੱਕੀ ਕਰਨ ਡਿਆ ਵਾ, ਮੋਬਾਈਲ ਖੋਹ ਰਿਹਾ ਵਾ।
ਗੁਰਦੇਵ ਜੀ, ਇੱਕ ਕਿਸਾਨ ਜਥੇਬੰਦੀ ਬਾਹਰ ਬੈਠੀ ਹੈ ਧਰਨੇ ਤੇ, ਤੁਸੀਂ ਜ਼ਬਰਦਸਤੀ ਅੰਦਰ ਦਾਖਲ ਹੋਏ ਹੋ।
ਹਾਂਜੀ, ਉਹ ਜੇ ਬਾਹਰ ਬੈਠੇ ਆ, ਉਹ ਅੱਜ ਦਾ ਭੁੱਖ ਹੜਤਾਲ ਸੀ ਉਹਨਾਂ ਦਾ, ਉਹਨਾਂ ਦਾ ਕੱਲ੍ਹ ਐਲਾਨ ਹੋਇਆ ਸੀਗਾ, ਅਸੀਂ ਉਸ ਦੇ ਨਾਲ ਵੀ ਸ਼ਾਮਲ ਆ। ਬਾਕੀ ਸਾਡਾ 14 ਤਰੀਕ ਦਾ ਜਿਹੜਾ ਹੈਗਾ ਸੀਗਾ, ਇਹ ਧਰਨਾ ਪਹਿਲਾਂ ਉਲੀਕਿਆ ਹੋਇਆ ਸੀਗਾ। ਜਿਹੜਾ ਅੰਦਰ ਦੀ ਤੇ ਬਾਹਰ ਦਾ ਜਿਹੜੀ ਗੱਲ ਆ, ਬਾਹਰ ਕੋਈ ਅਸੀਂ ਮੰਗਤੇ ਨਹੀਂ ਗੇ ਜਿਹੜਾ ਇਹਨਾਂ ਤੋਂ ਬਾਹਰ ਬਹਿ ਗਏ। ਅਸੀਂ ਬਾਹਰ ਸੜਕ ਰੋਕਣੀ ਪਊਗੀ ਸਾਨੂੰ ਫਿਰ। ਜੇ ਅਸੀਂ ਸੜਕ ਰੋਕਾਂਗੇ ਤੇ ਉੱਥੇ ਆਵਾਜਾਈ ਦੇ ਵਿੱਚ ਵਿਘਨ ਪਊਗਾ ਔਰ ਲੋਕ ਪਰੇਸ਼ਾਨ ਹੋਣਗੇ। ਆਹ ਜਿਹੜੀ ਥਾਂ ਵਾ, ਇਹ ਸਾਡੇ ਵੱਡਿਆਂ ਵਡੇਰਿਆਂ ਨੇ ਮਤੇ ਪਾ ਕੇ, ਪਿੰਡ ਦੀ ਪੰਚਾਇਤ ਨੇ ਇਹ ਫ੍ਰੀ ਦਿੱਤਾ ਹੋਇਆ ਵਾ। ਇੱਥੇ ਲੋਕਾਂ ਦੀ ਆਵਾਜ਼ ਉਠਾਉਣ ਵਾਸਤੇ ਅਸੀਂ ਇੱਥੇ ਬਹਿ ਸਕਦੇ ਹਾਂ, ਕੋਈ ਗੈਰ ਕਾਨੂੰਨੀ ਨਹੀਂ ਅਸੀਂ ਕਰ ਰਹੇ। ਗੈਰ ਕਾਨੂੰਨੀ ਇਹ ਪ੍ਰਸ਼ਾਸਨ ਕਰ ਰਿਹਾ ਜਿਹੜਾ ਸਾਡੇ ਨਾਲ।
ਤੁਹਾਡੇ ਵੱਲੋਂ, ਕਿਉਂਕਿ ਪ੍ਰਸ਼ਾਸਨ ਵੱਲੋਂ ਸ਼ਾਂਤੀਮਈ ਪ੍ਰਦਰਸ਼ਨ ਕਰਨ ਨੂੰ ਕਿਹਾ ਜਾ ਰਿਹਾ, ਪਰ ਤੁਸੀਂ ਕੰਧਾਂ ਟੱਪ ਟੱਪ ਕੇ ਅੰਦਰ ਆਏ ਹੋ।
ਹਾਂਜੀ, ਉਹ ਜੋ ਸਾਡਾ ਉੱਥੇ ਸੜਕਾਂ ਰੋਕਣ ਡੀਆਂ, ਆਵਾਜਾਈ ਨੂੰ ਬਹੁਤ ਜ਼ਿਆਦਾ ਭੀੜ ਭੜੱਕਾ ਹੋ ਰਿਹਾ, ਆਵਾਜਾਈ ਰੋਕ ਰਹੀ ਆ। ਲੋਕ, ਕੋਈ ਮਰੀਜ਼ ਆ ਰਿਹਾ ਵਾ, ਕੋਈ ਕਿਸੇ ਨੇ ਕੋਈ ਪੇਪਰ ਦੇਣਾ ਹੁੰਦਾ ਵਾ, ਉਹਨੂੰ ਮੁੱਖ ਰੱਖਦੇ ਹੋਏ ਅਸੀਂ ਫਿਰ ਜਦੋਂ ਇਹਨਾਂ ਦਾ ਬੂਹਾ ਨਹੀਂਗਾ ਖੋਲ੍ਹਿਆ, ਅਸੀਂ ਆਪਦੇ ਤਰੀਕੇ ਦੇ ਨਾਲ ਇੱਥੇ ਅੰਦਰ ਆ ਗਏ ਆ ਔਰ ਸਾਡਾ ਜਿਹੜਾ ਧਰਨਾ ਵਾ, ਉਹ ਅੰਦਰ ਹੀ ਲੱਗੂਗਾ। 2 ਦਿਨ ਦਾ ਧਰਨਾ ਵਾ ਇਹ, 5 ਤੇ 6 ਤਰੀਕ ਨੂੰ, ਜੇ 6 ਦਿਨ ਰਾਤ ਦਾ ਜੀ, ਜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ।
ਇੱਥੋਂ ਡੀਸੀ ਸਾਹਿਬ ਦੀ ਗੱਡੀ ਵੀ ਜਾਣੀ ਹੈ ਜੀ ਤੇ ਹੋਰ ਵੀ ਜਾਣੇ।
ਇਹਦੇ ਵਿੱਚ ਕੋਈ ਰੁਕਾਵਟ ਨਹੀਂ ਪਾਈ ਜਾਊਗੀ ਜੀ। ਸ਼ਾਂਤਮਈ ਤਰੀਕੇ ਦੇ ਨਾਲ ਇੱਥੋਂ ਫੁੱਲ ਵੀ ਨਹੀਂ ਤੋੜਾਂਗੇ ਔਰ ਜਾਣ ਆਉਣ ਦਾ ਵੀ ਕੋਈ ਅਸੀਂ ਇਹ ਵਿਘਨ ਨਹੀਂ ਪਾਵਾਂਗੇ। ਜਾਣ ਆਉਣ ਵਾਸਤੇ ਖੁੱਲ੍ਹਾ ਡੁੱਲ੍ਹਾ ਆ, ਕਿਸੇ ਪਬਲਿਕ ਨੂੰ ਨਹੀਂ ਪਰੇਸ਼ਾਨੀ ਨਹੀਂ ਆਉਣ ਦਿਆਂਗੇ।
ਗੁਰਦੇਵ ਜੀ, 7 ਤਰੀਕ ਤੁਹਾਡੇ ਕੋਲ ਰੇਲ
ਔਰ 7 ਤਰੀਕ ਨੂੰ ਜੇ ਸਾਡਾ ਇੱਥੋਂ ਇਹ 2 ਦਿਨ ਕੰਮ ਨਹੀਂਗਾ ਸਾਡੀ ਗੱਲ ਸੁਣਦੇ, 7 ਤਰੀਕ ਨੂੰ ਮੋਗਾ ਰੇਲਵੇ ਸਟੇਸ਼ਨ ਤੇ ਮੋਗੇ ਵੱਲੋਂ ਸਿਰਫ ਉਹ ਰੇਲਵੇ ਸਟੇਸ਼ਨ ਤੇ ਰੇਲਾਂ ਦਾ ਚੱਕਾ ਜਾਮ ਕਰਾਂਗੇ।
ਕਿੰਨੇ ਤੋਂ ਕਿੰਨੇ ਟਾਈਮ ਹੋਊਗਾ ਜੀ?
ਉਹ ਅਸੀਂ ਦੱਸ ਦਿਆਂਗੇ ਤੈਨੂੰ। ਸਾਰੀ ਦਿਹਾੜੀ ਹੋਊਗਾ ਉਹ, 11-12 ਵਜੇ ਤੋਂ ਹੋਊਗਾ, 11 ਵਜੇ ਤੱਕ।
ਚਿਰ?